ਇਹ ਹੁਣ ਥੋੜ੍ਹਾ ਜਿਹਾ ਲੇਹ ਦੀ ਇੱਥੇ ਸ਼ਹਿਰ ਦੀ ਮਾਰਕੀਟ ਦੇਖਣ ਲੱਗੇ ਆਪਾਂ। ਇੱਥੇ ਜਿਹੜੀ ਗੱਲ ਨੇ ਮੈਨੂੰ ਪ੍ਰਭਾਵਿਤ ਕੀਤਾ, ਉਹ ਸਫਾਈ ਬਹੁਤ ਆ। ਦੇਖੋ, ਨੋ ਸਮੋਕਿੰਗ ਏਰੀਆ ਇੱਕ ਤਾਂ ਇਹ, ਤੇ ਇੱਕ ਇਹ ਜਿਹੜੀ ਮਾਰਕੀਟ ਦੇਖੋ, ਇਹਦੀ ਸਫਾਈ ਕਿੰਨੀ ਆ। ਦੂਰ ਤੱਕ ਕਿਤੇ ਵੀ ਕੋਈ ਕੂੜਾ ਕਚਰਾ ਨਹੀਂ ਦਿਖਦਾ ਹੈਗਾ। ਡਸਟਬਿਨ ਰੱਖੇ ਨੇ, ਉਹਦੇ ਵਿੱਚ ਅਗਲਾ ਪਾਉਂਦਾ ਗਾ। ਤੇ ਕਿੰਨੀ ਮਤਲਬ ਸਫਾਈ ਪਸੰਦ ਲੋਕ ਹੋ ਗਏ ਇਹ। ਇੱਧਰ ਮਾਰਕੀਟ ਦੇਖ ਲਓ, ਇੱਧਰ ਦੇਖੋ, ਆਹ ਏਰੀਆ ਦੇਖ, ਦੂਰ ਤੱਕ ਜਿੱਥੇ ਤੱਕ ਦਿਖਦਾ ਬਿਲਕੁਲ ਗੰਦ ਨਹੀਂ ਹੈਗਾ, ਪੂਰੀ ਸਫਾਈ ਆ। ਇਵੇਂ ਜਿਵੇਂ ਇੱਧਰ ਭੋਰਾ ਵੀ ਇੱਕ ਕਾਗਜ਼ ਵੀ ਨਹੀਂ ਹੈਗਾ ਇੱਥੇ। ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ, ਪੂਰੀ ਸਫਾਈ ਮਾਰਕੀਟ ਦੀ। ਇਹ ਮਸਜਿਦ, ਇਹ ਲੇਹ ਜਾਮੀਆ ਮਸਜਿਦ ਲੇਹ ਲਿਖਿਆ। ਸਫਾਈ ਇੱਥੇ ਵੀ ਪੂਰੀ ਆ। ਸਾਰੀਆਂ ਦੁਕਾਨਾਂ, ਜਿੰਨੀਆਂ ਮਰਜ਼ੀ ਮਾਰਕੀਟ ਆ। ਇੱਧਰ ਦੇਖ ਲਓ, ਦੂਰ ਤੱਕ ਪੂਰੀ ਸਫਾਈ। ਇੱਧਰਲਾ ਪਾਸਾ, ਦੂਜਾ ਪਾਸਾ ਆ ਗਿਆ ਹੁਣ ਮਾਰਕੀਟ ਦਾ। ਇੱਧਰ ਵੀ ਪੂਰੀ ਸਫਾਈ ਆ। ਸਵੇਰੇ ਸਫਾਈ ਕਰਦੇ ਫਿਰਦੇ ਸੀਗੇ ਸਫਾਈ ਵਾਲੇ। ਤੇ ਵੈਸੇ ਲੋਕ ਸਫਾਈ ਪਸੰਦ ਆ, ਗੰਦ ਪਾਉਂਦੇ ਵੀ ਨਹੀਂ ਹੈਗੇ। ਤੇ ਇਹ ਮਾਰਕੀਟ ਦੇ ਵਿੱਚ ਗੱਡੀਆਂ ਵੀ ਅਲਾਉਡ ਨਹੀਂ ਹੈਗੀਆਂ, ਨਾ ਕੋਈ ਸਕੂਟਰ, ਮੋਟਰਸਾਈਕਲ, ਬਸ ਸਿਰਫ ਪੈਦਲ ਹੈਗਾ ਮਾਰਕੀਟ। ਇਸ ਕਰਕੇ ਵੀ ਸਫਾਈ ਦਾ ਥੋੜ੍ਹਾ ਜਿਹਾ ਫਰਕ ਲੱਗਦਾ, ਤਾਂ ਹੀ ਹੋ ਸਕਦਾ ਇਸੇ ਕਰਕੇ ਸਫਾਈ ਹੋਵੇ। ਹਾਂ, ਬਹੁਤ ਸਫਾਈ ਆ। ਕਿੰਨੀ ਸਾਫ਼ ਸੁਥਰੀ ਮਾਰਕੀਟ ਆ। ਹੈਲੋ, ਮਾਰਕੀਟ ਬਹੁਤ ਸੁੰਦਰ ਸੋਹਣੀ ਆ ਨਾ, ਸਾਫ਼ ਸੁਥਰੀ ਮਾਰਕੀਟ ਆ ਪੂਰੀ। ਇੱਧਰ ਵੀ ਪੂਰਾ ਸਾਫ਼।
You don't know the rules of the game.
ਇੱਕ ਮਸਜਿਦ, ਇਹ ਵੀ ਮਸਜਿਦ। ਹਾਂ। ਆਹ ਸਬਜ਼ੀਆਂ ਆ ਗਈਆਂ, ਹਰੀਆਂ ਸਬਜ਼ੀਆਂ, ਸ਼ਲਗਮ, ਪਾਲਕ, ਧਨੀਆ, ਪਾਲਕ, ਧਨੀਆ। ਖਾਣਾ ਸ਼ਲਗਮ ਹੈਂ?
ਦੇਖੋ, ਜੇ ਆਪਣੇ ਉਧਰ ਸਬਜ਼ੀ ਮੰਡੀ ਦੇ ਕੋਲ ਵੀ ਕਿੰਨਾ ਮਤਲਬ ਉਹ ਕੂੜਾ ਕਰਕਟ ਗੰਦ ਪਿਆ ਹੁੰਦਾ, ਇੱਥੇ ਉਹ ਵੀ ਨਹੀਂ ਬਿਲਕੁਲ ਹੈਗਾ। ਇਹ ਡਰਾਈ ਫਰੂਟ ਆ ਗਏ, ਬਿਲਕੁਲ ਮਤਲਬ ਉਹ ਗੰਦ ਨਹੀਂ ਹੈਗਾ ਭੋਰਾ ਵੀ ਕਿਤੇ। ਆ ਬੈਠੀ ਮਾਤਾ ਨਾਲੇ ਬੁਣੀ ਜਾਂਦੀ ਆ ਕੁਛ ਕਰੋਸ਼ੀਏ ਨਾਲ, ਨਾਲੇ ਬੈਠੀਆਂ ਕਰੋਸ਼ੀਏ ਦਾ ਕੰਮ ਕਰੀ ਜਾਂਦੀਆਂ।
ਕੇਸਰ ਕੇਸਰ।
ਕੇਸਰ, ਇਹ ਸਾਰੇ ਡਰਾਈ ਫਰੂਟ ਪਏ ਨੇ। ਆ ਮਸਾਲੇ ਪਏ ਆ। ਹਾਂ, ਦੇਖਦੇ ਆ ਜੇ ਪਈ ਤਾਂ ਕਿਤੇ। ਹੈਂ, ਆਪਾਂ ਤਾਂ ਮਾਰਕੀਟ ਦੀ ਸਾਫ ਸੁਥਰਾ ਮਾਰਕੀਟ ਬੈਠਣ ਦੇ ਲਈ ਵਿਚਾਲੇ ਬਣਾਇਆ ਵਾ, ਬੈਠਣ ਦੇ ਅਗਲੇ ਜੋ ਵੀ ਲੋਕ ਹੈਗੇ ਆਰਾਮ ਕਰ ਲੈਂਦੇ ਆ ਬੈਠ ਕੇ।
దాదా ఇలాంటివే వద్దు మనకి. 5 నిమిషాలు.
ਉਹੀ ਮਸਜਿਦ ਮੁੜ ਕੇ ਫੇਰ ਆ ਗਏ ਆਪਾਂ। ਇੱਧਰ ਵੈਸੇ ਗੱਡੀਆਂ ਅਲਾਊਡ ਨੇ ਇੱਥੇ ਮਾਰਕੀਟ ਦੇ, ਇੱਧਰ ਵੀ ਗੰਦ ਨਹੀਂ ਹੈਗਾ, ਇੱਧਰ ਵੀ ਸਾਫ ਸੁਥਰਾ ਹੈਗਾ ਸਾਰਾ। ਦੇਖੋ ਇੱਧਰ, ਇੱਥੇ ਤਾਂ ਗੱਡੀਆਂ ਅਲਾਊਡ, ਉੱਧਰ ਤਾਂ ਆਪਾਂ ਸੋਚਦੇ ਸੀਗੇ ਗੱਡੀਆਂ ਅਲਾਊਡ ਨਹੀਂ ਹੈਗੀਆਂ, ਇੱਥੇ ਤਾਂ ਕਾਰਾਂ ਕੂਰਾਂ ਤੁਰੀਆਂ ਫਿਰਦੀਆਂ ਸੜਕ ਤੇ, ਇੱਥੇ ਵੀ ਸਾਫ ਸੁਥਰਾ ਹੈਗਾ। ਗਲੀਆਂ ਵੀ, ਸੜਕ ਵੀ ਦੇਖੋ ਆ ਸਾਰਾ, ਜਿਹੜੇ ਗਲੀਆਂ ਜਾਂਦੀਆਂ ਨੇ ਇਹ ਵੀ ਸਾਫ ਸੁਥਰੀਆਂ ਨੇ, ਕੋਈ ਗੰਦ ਮੰਦ ਨਹੀਂ ਹੈਗਾ। ਆਪਣੇ ਤਾਂ ਸਦਰ ਬਾਜ਼ਾਰ ਦੇ ਵਿੱਚ ਵੀ ਦੇਖਦੇ ਆ ਗਾਈਆਂ ਤੁਰੀਆਂ ਫਿਰਦੀਆਂ ਹੁੰਦੀਆਂ ਲੋਹੜੇ ਦੀਆਂ ਨਾ, ਇੱਥੇ ਕੋਈ ਗਾਂ ਹੀ ਨਹੀਂ ਹੈਗੀ ਅੰਦਰ। ਆ ਹੁਣ ਬਾਹਰ ਆ ਗਏ ਮਾਰਕੀਟ ਦੇ ਵਿੱਚ ਤਾਂ ਸ਼ਹਿਰ ਆ, ਇਹ ਵੀ ਗਲੀਆਂ ਦੇਖੋ ਸਾਫ ਸੁਥਰੀਆਂ ਨੇ। ਤੇ ਸਾਰਾ ਸ਼ਹਿਰ ਹੀ ਸੋਹਣਾ ਹੈਗਾ, ਸਾਫ ਸੁਥਰਾ ਹੈਗਾ।
ਸ਼ਹਿਰ ਹੀ ਸੋਹਣਾ ਵਾ। ਸਾਫ਼ ਸੁਥਰਾ।
ਸਾਫ ਸੁਥਰਾ ਹੈ ਨਾ। ਤੇ ਇੰਨੀ ਕੀ ਕੋਸ਼ਿਸ਼ ਕਰੀ ਸੀ ਵੀ ਤੁਹਾਨੂੰ ਸਾਫ ਸੁਥਰਾ ਸ਼ਹਿਰ ਦਿਖਾ ਦਈਏ ਵੀ ਸੱਚੀ ਵੀ ਸਾਫ ਸੁਥਰਾ ਸ਼ਹਿਰ ਹੈਗਾ ਇਹ। ਬੰਦ ਕਰ।
ਇਹ ਤੁਹਾਨੂੰ ਥੋੜ੍ਹਾ ਜਿਹਾ ਇੱਥੋਂ ਦੀ ਲੋਕਲ ਮਾਰਕੀਟ ਹੈ ਜਿਹੜੀ ਲੇਹ ਦੀ, ਇਹ ਦਿਖਾਈ ਆ। ਤੇ ਇੱਥੇ ਜ਼ਿਆਦਾਤਰ ਮਤਲਬ ਜਿਹੜਾ ਦੇਖਿਆ ਵੀ ਸਾਫ਼ ਸੁਥਰਾ ਇੰਨਾ ਲੱਗਿਆ ਹੈਗਾ, ਮੈਨੂੰ ਬਹੁਤ ਵਧੀਆ ਲੱਗਿਆ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਵਧੀਆ ਲੱਗਿਆ ਹੋਊਗਾ। ਤੇ ਹੁਣ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ ਮਾਰਕੀਟ ਤੋਂ, ਤੇ ਹੁਣ ਆਪਾਂ ਰੂਮਸ ਨੂੰ ਚੱਲੀਏ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।